ਤੇ ਸਰਸਾ ਬੜੇ ਭਲਵਾਨ ਹੋ ਨਾ, ਸਮਝੋ ਬੜੇ ਤੁਹਾਡੇ ਨਾਲ ਜਨਤਾ ਹੈ। ਮੈਂ ਖੜਾ ਹੁੰਦਾ, ਹਰਵਿੰਦਰ ਸਿੰਘ ਹੁੰਦਾ, ਅਸੀਂ ਰੈਫਰੈਂਡਮ ਕਰਾਂਦੇ ਹਾਂ ਦਿੱਲੀ ਦੀ ਸੰਗਤ ਕੋਲੋਂ, ਕਿਹੜਾ ਇਮਾਨਦਾਰ ਹੈ ਤੇ ਕਿਹੜਾ ਚੋਰ ਹੈ। 1% ਤੁਸੀਂ ਵੋਟ ਲੈ ਗਏ ਤੇ ਫਿਰ ਮੈਨੂੰ ਫੜ ਲੈਣਾ। ਅੱਗੇ ਜਿਹੜੇ ਦੋ ਮੈਂਬਰ ਕੋਆਪਟੇਡ ਹੋਏ ਸਨ ਸਿੰਘ ਸਭਾਵਾਂ ਦੇ, ਉਹਨਾਂ ਨੂੰ ਕੱਢ ਕੇ ਆਪਣੇ ਚੇਲੇ ਚਪਟੇ ਪਾ ਲਏ ਇਹਨਾਂ ਨੇ। ਕੋਈ ਕਾਨੂੰਨ ਹੈ ਕਿਧਰੇ? ਮੈਨੂੰ ਦੱਸਿਆ ਜਾਏ। ਦਿੱਲੀ ਦੀ ਸਰਕਾਰ ਕਿਸੇ ਕਾਨੂੰਨ ਦੇ ਤਹਿਤ ਹੈ ਕਿ ਨਹੀਂ ਹੈ, ਮੈਨੂੰ ਦੱਸ ਦਿਓ। ਜੋ ਕੁਝ ਪਿਛਲੇ ਇੱਕ ਮਹੀਨੇ 'ਚ ਹੋਇਆ ਹੈ, ਦਿੱਲੀ ਦੀ ਸਰਕਾਰ ਨੂੰ, ਰੇਖਾ ਗੁਪਤਾ ਨੂੰ ਜਾਂ ਤਾਂ ਰਿਜ਼ਾਈਨ ਕਰਨਾ ਚਾਹੀਦਾ ਹੈ ਜਾਂ ਇਹਨਾਂ ਦੋਨਾਂ ਮਿਨਿਸਟਰਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ। ਬਹਾਦਰ ਸਾਹਿਬ ਦੇ ਨਗਰ ਕੀਰਤਨ ਵਿੱਚ ਖਲਲ ਪਾ ਰਹੇ ਹੋ, ਜਿਹੜਾ ਅੱਜ ਹਿੰਦੁਸਤਾਨ ਉਹਨਾਂ ਦੀ ਸ਼ਹਾਦਤ ਕਰਕੇ ਹੈਗਾ, ਵਰਨਾ ਹਿੰਦੁਸਤਾਨ ਨਾ ਹੁੰਦਾ। ਅਗਰ ਇਹ ਏਰੀਆ ਬਚਿਆ ਹੈ, ਤੁਸੀਂ ਤੁਰਕੀ ਤੋਂ ਲੈ ਲਓ, ਤੁਰਕੀ ਤੋਂ ਬਾਅਦ ਵਿੱਚ ਇੱਕ ਹਿੰਦੁਸਤਾਨ ਦਾ ਖਿੱਤਾ ਹੈਗਾ ਜਿੱਥੇ ਹਿੰਦੂ ਹੈਗਾ, ਮੁਸਲਮਾਨਾਂ ਤੋਂ ਇਲਾਵਾ ਹੋਰ ਕੌਮ। ਤੇ ਇਹਨਾਂ ਦਾ ਜੋ ਪ੍ਰੋਸੀਜਰ ਹੈ, ਇਹਨਾਂ ਨੇ ਚਿੱਠੀ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ, ਸ਼੍ਰੋਮਣੀ ਕਮੇਟੀ ਨੇ 10 ਦਾ ਇਹਨਾਂ ਨੂੰ ਦੇ ਦਿੱਤੀ ਚਿੱਠੀ, ਜਿਹਦੇ ਲਿਖਿਆ ਸੀ ਕਿ ਅਸੀਂ ਗੁਰਮਤਿ ਸਮਾਗਮ ਦਿੱਲੀ ਕਮੇਟੀ ਦੇ ਗੁਰਦੁਆਰਿਆਂ ਵਿੱਚ ਨਾਨਕ ਪਿਆਓ ਔਰ ਲੱਖੀ ਸ਼ਾਹ ਵਣਜਾਰਾ ਹਾਲ 'ਚ ਕਰਨਾ ਹੈ, 24 ਰਾਤ ਔਰ 25 ਤਰੀਕ ਨੂੰ। ਔਰ ਇਹ ਚਿੱਠੀ ਉਹਨਾਂ ਨੂੰ ਮਿਲ ਗਈ। ਗਜ਼ਬ ਦੀ ਗੱਲ ਹੈ, ਹੰਕਾਰ ਜਿਹੜਾ ਸੀ ਉਹ ਸਿਰ ਤੇ ਚੜ੍ਹਿਆ ਹੋਇਆ ਸੀ। ਕਹਿਣ ਲੱਗੇ, ਜੀ ਕਲਰਕ ਕੌਣ ਹੁੰਦਾ ਚਿੱਠੀ ਦੇਣ ਵਾਲਾ? ਮੈਨੂੰ ਪ੍ਰਧਾਨ ਚਿੱਠੀ ਦੇਣ ਆਵੇ, ਜਿਹੜਾ ਕਿ ਮੈਂ ਸਮਝਦਾ ਕਿ 12-13 ਸਾਲ ਮੈਂ ਵੀ ਪ੍ਰਧਾਨਗੀ ਕੀਤੀ ਹੈਗੀ ਔਰ ਬੜੀ ਦੇਰ ਹੋ ਗਈ ਹੈ, ਪਿਛਲੇ 50 ਸਾਲ ਤੋਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਵੇਖਦਿਆਂ ਹੋ ਗਿਆ, ਕਦੇ ਇਸ ਤਰ੍ਹਾਂ ਨਹੀਂ ਹੋਇਆ, ਕਦੇ ਇਸ ਤਰ੍ਹਾਂ ਨਹੀਂ ਹੋਇਆ। ਸਾਡੇ ਇੱਥੇ ਤੇ ਫਿਰ ਅਸੀਂ ਦਸਤਖਤ ਕਰ ਦਿੰਦੇ ਹਾਂ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੈਰੀ ਰੇਅਰ ਦਸਤਖਤ ਕਰਦੇ, ਉਹਨਾਂ ਦੇ ਜਿਹੜੇ ਪੀਏ ਜਾਂ ਸੈਕਟਰੀ ਹੁੰਦੇ ਨੇ, ਉਹ ਚਿੱਠੀ ਲਿਖਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਕੋਲ ਪੰਜਾਬ ਸਰਕਾਰ ਨੇ 17 ਅਕਤੂਬਰ ਦਾ ਵਕਤ ਮੰਗਿਆ ਸੀ, ਸਾਡੇ ਕੋਲ ਇਹਦਾ ਪ੍ਰੂਫ ਹੈ। ਕੱਲ੍ਹ ਕੇ ਉਹਨਾਂ ਨੇ ਜਾਣ ਕੇ 25 ਅਕਤੂਬਰ ਕਿਹਾ ਕਿ ਤਾਂ ਕਿ ਸ਼੍ਰੋਮਣੀ ਕਮੇਟੀ ਦਾ ਸਮਾਗਮ ਨਾ ਹੋ ਸਕੇ। ਮੈਂ ਇਹ ਵੀ ਕਹਿਤਾ ਸੀ ਵੀ ਅਸੀਂ ਗੁਰਮਤਿ ਸਮਾਗਮ ਕਰਨਾ ਹੈ, ਜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਰਨ ਦੇਣਾ ਤਾਂ ਤੁਸੀਂ ਆਪ ਕਰ ਲਓ। ਸਾਡਾ ਤੇ ਹੈ ਵੀ ਨਗਰ ਕੀਰਤਨ ਆ ਰਿਹਾ ਤੇ ਉਸ ਵਕਤ ਕੀਰਤਨ ਕਥਾ ਦਾ ਪ੍ਰੋਗਰਾਮ ਹੋਣਾ ਚਾਹੀਦਾ ਹੈ। ਪਰ ਇਹਨਾਂ ਨੇ ਫੇਲ ਕਰਨਾ ਸੀ।
ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਇਹ ਰਿਕਾਰਡ 'ਚ ਕੱਢ ਕੇ ਦੱਸਣ, ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਦੇ ਦਰ ਦੀ ਤੁਸੀਂ ਸੇਵਾ ਕਰ ਰਹੇ ਹੋ ਤੇ ਲੁੱਟ ਖਸੁੱਟਾਂ ਕਰ ਰਹੇ ਹੋ, ਉਹਨਾਂ ਦਾ ਸ਼ਹੀਦੀ ਪੁਰਬ 350 ਸਾਲ ਨਗਰ ਕੀਰਤਨ ਆ ਰਿਹਾ ਹੋਵੇ, ਤੁਸੀਂ ਕਦੀ ਕੋਈ ਅਨਾਉਂਸਮੈਂਟ ਕਿਸੇ ਸਿੰਘ ਸਭਾ ਤੋਂ, ਕਿਸੇ ਇਤਿਹਾਸਕ ਗੁਰਦੁਆਰਿਆਂ ਚੋਂ ਕੀਤੀ ਹੈ? ਕੋਈ ਬੋਰਡ ਲਾਇਆ ਨੇ ਵੀ ਨਗਰ ਕੀਰਤਨ ਆ ਰਿਹਾ, ਅਸੀਂ ਸਵਾਗਤ ਕਰਦੇ ਹਾਂ? ਕੋਈ ਅਨਾਉਂਸਮੈਂਟ ਕਿਸੇ ਵੱਲੋਂ ਕੀਤੀ ਗਈ? ਸਵਾ ਮਹੀਨਾ ਤੋਂ ਅਸੀਂ ਤਿਆਰੀ ਕਰ ਰਹੇ ਸੀ, ਕੋਈ ਰਿਸਪਾਂਸ ਨਹੀਂ ਸੀ ਬਿਲਕੁਲ। ਹੁਣ ਮੈਂ ਇਹ ਕਹਿਣਾ ਚਾਹੁੰਦਾ ਹਾਂ, ਇੱਕ ਗੱਲ ਇਸਨੇ ਜਿਹੜੀ ਆਪਣੇ ਬਿਆਨ ਵਿੱਚ ਕਹੀ ਹੈ ਕਿ ਮੈਨੂੰ ਦਿੱਲੀ ਸਰਕਾਰ ਦਾ ਪ੍ਰੈਸ਼ਰ ਸੀ, ਇਹਨਾਂ ਨੂੰ ਕੱਢੋ। ਉਹ ਮੇਰੇ ਖਿਆਲ ਟੇਪ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਇਸ ਤੋਂ ਪਹਿਲਾਂ ਇਹਨਾਂ ਨੇ ਕੋਈ ਜਾਗਤੀ ਯਾਤਰਾ ਆਈ ਸੀ ਪਟਨਾ ਸਾਹਿਬ ਤੋਂ, ਉਸ ਨੂੰ ਇਹਨਾਂ ਨੇ ਬੜੇ ਅਨਾਉਂਸਮੈਂਟਾਂ ਵੀ ਕੀਤੀਆਂ ਔਰ 50 ਬੰਦੇ ਦਿੱਲੀ ਦੇ ਵਿੱਚ ਉਸ ਨਗਰ ਕੀਰਤਨ ਨੂੰ ਸਵਾਗਤ ਕਰਨ ਵਾਸਤੇ ਨਹੀਂ ਮਿਲੇ। ਜਿਹੜਾ ਨਗਰ ਕੀਰਤਨ ਮੈਂ ਰਕਾਬਗੰਜ ਤੋਂ ਵੈਸਟ ਦਿੱਲੀ ਤੱਕ ਗਿਆ, ਤਿਲਕ ਨਗਰ ਅੱਗੇ ਤੱਕ ਗਿਆ, ਮੈਂ ਆਪਣੀਆਂ ਅੱਖਾਂ ਨਾਲ ਪਿੰਡ ਇੱਕ ਜਗ੍ਹਾ ਦੇ ਉੱਤੇ ਸੁਭਾਸ਼ ਨਗਰ ਦੇ ਉੱਤੇ ਉਹ ਜਿਹੜਾ ਬਾਬਾ ਬੁੱਢੇ ਦਾ ਗੁਰਦੁਆਰਾ, ਉਹਦਾ ਪ੍ਰਧਾਨ ਲੋਕਾਂ ਨੂੰ ਖਿੱਚ ਖਿੱਚ ਕੇ ਕਹਿ ਰਿਹਾ ਸੀ, ਅੱਛਾ ਮੱਥਾ ਟੇਕੋ, ਨਾਲ ਕੱਲ੍ਹ ਕੋਈ ਬੰਦੇ ਨਹੀਂ ਸਨ। ਇਹ ਸਾਰੀਆਂ ਗੱਲਾਂ ਸਨ ਇਸ ਨਗਰ ਕੀਰਤਨ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਸੰਗਤ ਨਾ ਹੋਵੇ ਤੇ ਅਸੀਂ ਗੌਰਮੈਂਟ ਕੋਲੋਂ ਵਾਹ ਵਾਹ ਖੱਟ ਲਈਏ, ਦੇਖੋ ਜੀ ਸਾਡੀ ਕਿਤਨੀ ਚੱਲੀ ਹੈ। ਅਸੀਂ ਸ਼੍ਰੋਮਣੀ ਕਮੇਟੀ ਦੇ ਨਗਰ ਕੀਰਤਨ ਨੂੰ ਫਿੱਕਾ ਪਾ ਕੇ ਰੱਖ ਦਿੱਤਾ ਹੈ। ਇਸ ਦੇ ਵਿੱਚ ਜਿਹੜੀ ਗੱਲ ਉਸਨੇ ਆਪਣੇ ਬਿਆਨ 'ਚ ਕਹੀ ਹੈ, ਸਰਸਾ ਔਰ ਪ੍ਰਵੇਸ਼ ਵਰਮਾ ਇਹ ਦੋਨੋਂ ਸ਼ਾਮਲ ਨੇ। ਕਿਸੇ ਨੇ ਕਿਸੇ ਨੂੰ ਸਰਸੇ ਨੇ ਕਿਹਾ ਕਿ ਇਹਨਾਂ ਨੇ ਮੈਨੂੰ ਪੰਜਾਬੀ ਨਾ ਆਉਣ ਕਰਕੇ, ਗੁਰਬਾਣੀ ਸ਼ੁੱਧ ਨਾ ਪੜ੍ਹਨ ਕਰਕੇ ਮੈਂਬਰੀ ਚੋਂ ਖਾਰਜ ਕਰਾਇਆ ਤੇ ਮੈਂ ਹੁਣ ਇਹਨਾਂ ਨੂੰ ਮੈਂਬਰ ਨਹੀਂ ਰਹਿਣ ਦੇਣਾ। ਕੋਈ ਗੱਲ ਨਹੀਂ, ਨਾ ਰਹਿਣ ਦੇ।
ਪਰ ਗੱਲ ਇਹ ਹੈਗੀ ਕਿ ਮੇਰੇ ਕੋਲ ਪੱਕੀ ਖਬਰ ਹੈਗੀ ਕਿ 17 ਤਰੀਕ ਨੂੰ ਜਿਹੜੇ ਗੁਰਦੁਆਰਾ ਡਾਇਰੈਕਟਰ ਬੋਰਡ ਸਨ ਮਨਿੰਦਰ ਸਿੰਘ, ਉਸ ਦੇ ਕੋਲ ਮਿਨਿਸਟਰ ਬੈਠਾ ਰਿਹਾ। ਹੁਣ ਮੈਨੂੰ ਕਿਸੇ ਨੇ ਇਹ ਨਹੀਂ ਦੱਸਿਆ ਕਿਹੜਾ ਬੈਠਾ ਹੈ। ਜਿਹੜਾ ਇਹਦਾ ਕੰਸਰਨ ਮਿਨਿਸਟਰ ਹੋਏਗਾ, ਉਹੀ ਬੈਠੇਗਾ। ਉਸ ਨੂੰ ਕਹਿਣ ਵਾਸਤੇ ਕਿ ਤੂੰ ਇਹਨਾਂ ਨੂੰ ਕਹਿ ਦੇ ਕਿ ਯੈਸ, ਇਹਨਾਂ ਨੂੰ ਬਾਹਰ ਕੱਢਿਆ ਜਾਏ। ਕਿਉਂ? ਅੱਗੇ ਜਿਹੜੇ ਦੋ ਮੈਂਬਰ ਕੋਆਪਟੇਡ ਹੋਏ ਸਨ ਸਿੰਘ ਸਭਾਵਾਂ ਦੇ, ਉਹਨਾਂ ਨੂੰ ਕੱਢ ਕੇ ਆਪਣੇ ਚੇਲੇ ਚਪਟੇ ਪਾ ਲਏ ਇਹਨਾਂ ਨੇ। ਕੋਈ ਕਾਨੂੰਨ ਹੈ ਕਿਧਰੇ? ਮੈਨੂੰ ਦੱਸਿਆ ਜਾਏ। ਦਿੱਲੀ ਦੀ ਸਰਕਾਰ ਕਿਸੇ ਕਾਨੂੰਨ ਦੇ ਤਹਿਤ ਹੈ ਕਿ ਨਹੀਂ ਹੈ, ਮੈਨੂੰ ਦੱਸ ਦੇਣਾ। ਜੋ ਕੁਝ ਪਿਛਲੇ ਇੱਕ ਮਹੀਨੇ 'ਚ ਹੋਇਆ ਹੈ, ਦਿੱਲੀ ਦੀ ਸਰਕਾਰ ਨੂੰ, ਰੇਖਾ ਗੁਪਤਾ ਨੂੰ ਜਾਂ ਤਾਂ ਰਿਜ਼ਾਈਨ ਕਰਨਾ ਚਾਹੀਦਾ ਹੈ ਜਾਂ ਇਹਨਾਂ ਦੋਨਾਂ ਮਿਨਿਸਟਰਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ। ਦੋਨਾਂ ਮਿਨਿਸਟਰਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਔਰ ਤੁਸੀਂ ਉਸ ਗੁਰੂ ਤੇਗ ਬਹਾਦਰ ਸਾਹਿਬ ਦੇ ਨਗਰ ਕੀਰਤਨ ਵਿੱਚ ਖਲਲ ਪਾ ਰਹੇ ਹੋ, ਜਿਹੜਾ ਅੱਜ ਹਿੰਦੁਸਤਾਨ ਉਹਨਾਂ ਦੀ ਸ਼ਹਾਦਤ ਕਰਕੇ ਹੈਗਾ, ਵਰਨਾ ਹਿੰਦੁਸਤਾਨ ਨਾ ਹੁੰਦਾ। ਅਗਰ ਇਹ ਏਰੀਆ ਬਚਿਆ ਹੈ, ਤੁਸੀਂ ਤੁਰਕੀ ਤੋਂ ਲੈ ਲਓ, ਤੁਰਕੀ ਤੋਂ ਬਾਅਦ ਵਿੱਚ ਇੱਕ ਹਿੰਦੁਸਤਾਨ ਦਾ ਖਿੱਤਾ ਹੈਗਾ ਜਿੱਥੇ ਹਿੰਦੂ ਹੈਗਾ, ਮੁਸਲਮਾਨਾਂ ਤੋਂ ਇਲਾਵਾ ਹੋਰ ਵੀ ਕੌਮ ਹੈ। ਉਸ ਤੋਂ ਬਾਅਦ ਸਭ ਮੁਸਲਮਾਨ, ਇੰਡੋਨੇਸ਼ੀਆ, ਮਲੇਸ਼ੀਆ, ਸਭ। ਤੁਸੀਂ ਉਸ ਗੁਰੂ ਤੇਗ ਬਹਾਦਰ ਸਾਹਿਬ ਨੂੰ, ਨਗਰ ਕੀਰਤਨ ਨੂੰ ਖਲਲ ਪਾਉਣ ਵਾਸਤੇ, ਬਈ ਇਹ ਮੰਦਾ ਜਾਵੇ, ਚੰਗਾ ਜਾਵੇ, ਸੰਗਤ ਨਾ ਆਵੇ, ਤੁਸੀਂ ਇਹ ਹਥਕੰਡੇ ਵਰਤੇ ਨੇ। ਤੁਹਾਡਾ ਕੋਈ ਹੱਕ ਨਹੀਂ ਰਹਿੰਦਾ ਦਿੱਲੀ ਤੇ ਰਾਜ ਕਰਨ ਦਾ। ਜਿਹੜੀ ਗਵਰਨਮੈਂਟ ਦਿੱਲੀ ਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਤੇ ਖਲਲ ਪਾਉਣ ਵਾਸਤੇ ਆਵੇ, ਉਹ ਨਾ ਰਹੇਗੀ ਤੇ ਨਾ ਰਹਿਣੀ ਚਾਹੀਦੀ ਹੈ। ਜਿੱਥੋਂ ਤੱਕ ਇਹਨਾਂ ਦਾ ਹੈਗਾ, ਇਹ ਮੇਰੇ ਕੋਲ ਕਾਨੂੰਨੀ ਤੌਰ ਦੇ ਉੱਤੇ ਗੁਰਦੁਆਰਾ ਡਾਇਰੈਕਟਰ ਨੇ ਆਪਣੀ ਚਿੱਠੀ ਵਿੱਚ ਇਹਨਾਂ ਨੂੰ ਭੇਜਤਾ ਕਿ ਨੋ ਕਮੈਂਟਸ। ਉਹ ਚਿੱਠੀ ਆਈ ਹੈ ਭਾਈ?
ਨੋ ਕਮੈਂਟਸ। ਇਹ ਮੇਰੀ ਟੈਲੀਫੋਨ ਤੇ ਦੇਖੀਂ ਯਾਰ, WhatsApp ਦੇਖੀਂ ਹਰਪਾਲ ਦਾ। ਨੋ ਕਮੈਂਟਸ। ਮੈਂ ਚਿੱਠੀ ਤੁਹਾਨੂੰ ਮੰਗਾ ਦੇਣਾ। ਉਹਨੇ ਲਿਖਤਾ ਨੋ ਕਮੈਂਟਸ। ਮੈਂ ਬਹੁਤ ਵਕੀਲਾਂ ਕੋਲ ਪੁੱਛਿਆ, ਉਹਨਾਂ ਕਿਹਾ ਜੀ ਇਹਦਾ ਮਤਲਬ ਇਹ ਤੁਹਾਡੇ ਤੇ ਐਕਸ਼ਨ ਨਹੀਂ ਰਿਕਮੈਂਡ ਕਰ ਰਹੀ ਦਿੱਲੀ ਦੀ ਸਰਕਾਰ ਦੇ ਜਿਹੜਾ ਡਾਇਰੈਕਟਰ ਹੈਗਾ। ਪਰ ਇਹਨਾਂ ਤੇ ਭੂਤ ਸਵਾਰ ਸੀ। ਉਹ ਜਿਹੜਾ ਭੂਤ ਸੀ, ਉਹਦੀ ਜ਼ਬਾਨ ਤੋਂ ਵੀ ਨਿਕਲ ਗਿਆ। ਆਪਣੀ ਇਸ ਸਪੈਸ਼ਲ ਮੀਟਿੰਗ ਵਿੱਚ ਇਹਨਾਂ ਨੇ ਡਿਸਕਸ ਕੀਤਾ ਕਿ ਦਿੱਲੀ ਕਮੇਟੀ ਪਿਛਲੇ 12 ਸਾਲਾਂ ਵਿੱਚ 500 ਕਰੋੜ ਰੁਪਏ ਦਾ ਘਾਟਾ ਕਿਵੇਂ ਖਾ ਗਈ। ਜਦ ਅਸੀਂ 12 ਸਾਲਾਂ 'ਚ ਮੈਨੂੰ 3 ਕਰੋੜ ਰੁਪਏ ਮਿਲਿਆ ਸੀ, ਮੈਨੂੰ ਪੁਰਾਣੀ ਗੱਲ ਕਰਨੀ ਚਾਹੀਦੀ ਹੈ, ਕਈ ਕਹਿਣਗੇ ਪੁਰਾਣੀਆਂ ਗੱਲਾਂ ਕਰਦਾ ਪਿਆ, ਤੇ ਮੈਂ 123 ਕਰੋੜ ਰੁਪਏ ਛੱਡ ਕੇ ਗਿਆ, 123 ਕਰੋੜ ਰੁਪਏ, ਔਰ ਘੱਟੋ ਘੱਟ 200 ਕਰੋੜ ਰੁਪਇਆ ਕਾਲਜਾਂ ਤੇ, ਬਿਲਡਿੰਗਾਂ ਤੇ, ਸਕੂਲਾਂ ਤੇ, ਸਰਾਵਾਂ ਤੇ ਲਾਇਆ ਹੈ। ਇਹਨਾਂ ਨੇ ਪੁੱਛੋ, ਇੱਕ ਇੱਟ ਲਾਈ ਨੇ, ਇੱਕ ਕਮਰਾ ਬਣਾਇਆ ਨੇ, ਤੇ ਬਚਤ ਕਿੱਥੇ ਗਈ? ਜਿਹੜੀ ਬਚਤ ਸਾਡੀ 10 ਕਰੋੜ ਰੁਪਇਆ ਸਾਲ ਦੀ ਸੀ, ਉਹ ਬਚਤ ਕਿੱਥੇ ਗਈ? ਉਹ ਪੈਸੇ ਕਿੱਥੇ? ਇਤਨੇ ਖਰਚੇ ਦੇ ਬਾਅਦ ਕਿੱਧਰ ਗਏ? ਕਹਿੰਦੇ ਜੀ, ਔਰ ਇਹ ਦਿਖਾ ਦੇ। ਹੈਲੋ ਜੀ।
ਦੇ ਦੇਂਗੇ ਕਾਪੀ ਤੁਹਾਨੂੰ।
ਮੈਂ ਫੋਟੋ ਕਾਪੀ ਕਰਾ ਕੇ ਦੇ ਦੇ ਬਈ ਇਹ ਸਭ ਨੂੰ।
ਸ਼ਾਰਟ ਲੈ ਲੈਂਗੇ।
ਇਸ ਤੋਂ ਬਾਅਦ ਕੋਈ ਰਹਿ ਨਹੀਂ ਜਾਂਦੀ। ਆਪਣੀਆਂ ਕਾਰਸਤਾਨੀਆਂ ਦੱਸੋ ਨਾ, ਤੁਸੀਂ ਕੀ ਕੀਤਾ ਹੈਗਾ? ਹਾਂਜੀ, ਦਿੱਲੀ ਦੇ ਮਿਨਿਸਟਰ ਦੇ ਕਹਿਣ ਤੇ, ਅੱਛਾ ਜੀ, ਤਿੰਨਾਂ ਪ੍ਰਧਾਨਾਂ ਨੂੰ ਕੱਢ ਦੇ, ਉਹਨੂੰ ਕਹੋ ਇੱਕ ਕੰਮ ਕਰ, ਤੂੰ ਤੇ ਸਰਸਾ ਬੜੇ ਭਲਵਾਨ ਹੋ ਨਾ, ਸਮਝੋ ਬੜੇ ਤੁਹਾਡੇ ਨਾਲ ਜਨਤਾ ਹੈ। ਮੈਂ ਖੜਾ ਹੁੰਦਾ, ਹਰਵਿੰਦਰ ਸਿੰਘ ਹੁੰਦਾ, ਅਸੀਂ ਰੈਫਰੈਂਡਮ ਕਰਾਂਦੇ ਹਾਂ ਦਿੱਲੀ ਦੀ ਸੰਗਤ ਕੋਲੋਂ, ਕਿਹੜਾ ਇਮਾਨਦਾਰ ਹੈ ਤੇ ਕਿਹੜਾ ਚੋਰ ਹੈ। 1% ਤੁਸੀਂ ਵੋਟ ਲੈ ਗਏ ਤੇ ਫਿਰ ਮੈਨੂੰ ਫੜ ਲੈਣਾ। 1%। ਆ ਰੈਫਰੈਂਡਮ ਕਰਾ, ਤੇਰੀ ਸਰਕਾਰ ਚੱਲਦੀ ਹੈ, ਉੱਪਰ ਵੀ ਹੇਠਾਂ ਵੀ, ਕਰਾ ਰੈਫਰੈਂਡਮ। ਪਰਚੇ ਰੱਖ ਦਿਓ, ਕਹਿ ਦਿਓ ਪਰਚੇ ਰੱਖ ਦਿਓ, ਦੱਸੋ ਜੀ Sarna ਚੋਰ ਹੈ ਕਿ ਸਰਸਾ ਚੋਰ ਹੈ ਤੇ ਕਾਲਕਾ ਚੋਰ ਹੈ? ਕੌਣ ਹੈ? ਇੱਕ ਬਾਣੀ ਦੀ ਤੁਕ ਹੈ, ਹੇ ਨਰ ਅਚੇਤ ਪਾਪ ਤੇ ਡਰ। ਜਿਹੜੀ ਸਾਹਮਣੇ ਸਮਝ ਤੁਸੀਂ ਇਹ ਗੱਲਾਂ ਕਰ ਰਹੇ ਹੋ, ਤੁਸੀਂ ਕਿੱਥੇ ਬਚਣਾ? ਤੁਹਾਨੂੰ ਕਿੱਥੋਂ ਆਣੀ ਹੈ?
ਇੱਕ ਗੱਲ ਤੇ ਬੜੀ ਪੱਕੀ ਹੈ, ਅਸੀਂ ਜਿਤਨੇ ਆਪਣੇ ਸਾਧਨ ਸਨ ਅਕਾਲੀ ਦਲ ਦੇ ਕੋਲ, ਉਹਨਾਂ ਸਾਧਨਾਂ ਦੀ ਵਰਤੋਂ ਕਰਕੇ ਅਸੀਂ ਘਰ ਘਰ ਸੰਦੇਸ਼ ਪਹੁੰਚਾਤਾ ਵੀ ਨਗਰ ਕੀਰਤਨ ਆ ਰਿਹਾ। ਕੋਈ ਸ਼੍ਰੋਮਣੀ ਕਮੇਟੀ ਦੇ ਸਾਧਨ ਨਹੀਂ ਵਰਤੇ, ਕੋਈ ਉਹਨਾਂ ਦੇ ਬੋਰਡ ਨਹੀਂ ਲੱਗੇ। ਹਾਂ, ਸ਼੍ਰੋਮਣੀ ਕਮੇਟੀ ਦਾ ਨਗਰ ਕੀਰਤਨ ਸੀ, ਉਹਨਾਂ ਦੀਆਂ ਚਿੱਠੀਆਂ ਹਰ ਸਿੰਘ ਸਭਾ ਨੂੰ ਗਈਆਂ ਨੇ ਦਿੱਲੀ ਦੇ ਵਿੱਚ। 750 ਚਿੱਠੀ ਅਸੀਂ ਸਿੰਘ ਸਭਾਵਾਂ ਨੂੰ ਭੇਜੀ ਹੈ। ਉਹਦਾ ਕਾਰਨ ਹੈ ਕਿ ਜੋ ਨਗਰ ਕੀਰਤਨ ਭੋਗਲ ਚੋਂ ਨਿਕਲਿਆ, ਜੋ ਲਾਜਪਤ ਨਗਰ ਨਿਕਲਿਆ, ਔਰ ਉਸ ਵਕਤ ਦੇ ਹਿਸਾਬ ਨਾਲ ਮੇਰੇ ਅੱਥਰੂ ਆ ਗਏ ਸਨ ਲਾਜਪਤ ਨਗਰ ਦੇ ਵਿੱਚ। ਜੋ ਗਾਜ਼ੀਆਬਾਦ ਹੋਇਆ, ਫਿਰ ਜੋ ਜਮਨਾ ਪਾਰ ਹੋਇਆ। ਜਮਨਾ ਪਾਰ ਤੋਂ ਬਾਅਦ ਦੂਸਰੇ ਦਿਨ ਮੈਂ ਸਵੇਰੇ ਤੇ ਨਹੀਂ ਸੀ ਗਿਆ, ਜਦ ਮੈਂ ਮਾਡਲ ਟਾਊਨ ਪਹੁੰਚਿਆ ਕਿੰਗਜ਼ਵੇ ਕੈਂਪ ਤੇ, ਕਿੰਗਜ਼ਵੇ ਕੈਂਪ ਤੋਂ ਲੈ ਕੇ ਰਾਤ ਨਾਨਕ ਪਿਆਓ ਗੁਰਦੁਆਰੇ ਤੱਕ ਕੋਈ ਹਿਸਾਬ ਹੀ ਨਹੀਂ ਸੀ, ਕੋਈ ਸ਼ਰਧਾ ਤੇ ਸਤਿਕਾਰ 'ਚ ਕਮੀ ਨਹੀਂ ਸੀ। ਔਰ ਫਿਰ ਜਦ 26 ਤਰੀਕ ਨੂੰ ਅਸੀਂ ਇਸ ਸਥਾਨ ਤੋਂ ਚੱਲੇ ਹਾਂ, ਮੈਂ ਬਹੁਤ ਸ਼ਤਾਬਦੀਆਂ ਵੇਖੀਆਂ, ਨਗਰ ਕੀਰਤਨ ਨਿਕਲੇ, ਇਤਨੀ ਸੰਗਤ ਮੈਂ ਨਾਨਕ ਪਿਆਓ ਦੇ ਵਿੱਚ ਅੱਜ ਤੱਕ ਨਹੀਂ ਦੇਖੀ ਜੋ ਸਵੇਰੇ ਨਗਰ ਕੀਰਤਨ ਨੂੰ ਚਲਾਉਣ ਦੇ ਵਿੱਚ ਖੜੀ ਸੀ। ਇੱਥੇ ਰਸ਼ ਹੁੰਦਾ ਸੀ, ਸਕੂਲਾਂ ਦੇ ਬੱਚੇ ਆ ਗਏ, ਬੈਂਡ ਆ ਗਏ, ਮਾਸਟਰਾਣੀਆਂ ਆ ਗਈਆਂ। ਔਰ ਫਿਰ ਜਿਉਂ-ਜਿਉਂ ਅਸੀਂ ਅੱਗੇ ਵਧਦੇ ਗਏ ਹਾਂ, ਨਗਰ ਕੀਰਤਨ ਹਾਲਾਂ ਉਹ ਪ੍ਰਧਾਨ ਸਾਹਿਬ ਪਟੇਲ ਨਗਰ ਦੇ ਅੱਧ ਤੱਕ ਗਏ ਨੇ, ਫਿਰ ਉਹਨਾਂ ਦਾ ਜਹਾਜ਼ ਸੀ, ਚਲੇ ਗਏ। ਜਥੇਦਾਰ ਕੁਲਦੀਪ ਸਿੰਘ ਮੋਤੀ ਨਗਰ ਕ੍ਰਾਸ ਕਰਕੇ ਉਹਨਾਂ ਨੇ ਜਾਣਾ ਸੀ, ਚਲੇ ਗਏ। ਉਹ ਇਸ ਨਗਰ ਕੀਰਤਨ ਦੀ ਸੰਗਤ ਦੀ ਜੋ ਸਤਿਕਾਰ ਦਿੱਤਾ, ਉਹ ਵਰਣਨ ਹੀ ਨਹੀਂ ਕਰ ਸਕਦੇ ਪਏ।